ਵੱਡੀ ਖਬਰ ਲਾਡੋਵਾਲ ਟੋਲ ਪਲਾਜ਼ਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਲਾਡੋਵਾਲ ਟੋਲ ਪਲਾਜ਼ਾ ਤੇ ਟਰੱਕ ਯੂਨੀਅਨ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਾ ਲਗਾਇਆ ਗਿਆ ਸੀ, ਜਾਮ ਕੀਤਾ ਗਿਆ ਸੀ, ਜਿਸ ਤੋਂ ਬਾਅਦ ਦੋਵਾਂ ਪਾਸੋਂ ਦੀ ਆਉਣ ਜਾਣ ਵਾਲੇ ਜਿੰਨੇ ਵੀ ਵਾਹਨ ਸਨ ਉਹਨਾਂ ਦਾ ਜਾਮ ਲੱਗ ਜਾਂਦਾ ਹੈ ਕਾਫੀ ਵੱਡੇ ਪੈਮਾਨੇ ਤੇ। ਕਾਫੀ ਘੰਟਿਆਂ ਤੱਕ ਜਿਹੜੇ ਵਾਹਨ ਨੇ ਉੱਥੇ ਆਪਣੀ ਵਾਰੀ ਦਾ ਇੰਤਜ਼ਾਰ ਕਰਦੇ ਨੇ ਤਾਂ ਜੋ ਉਹਨਾਂ ਨੂੰ ਰਾਸਤਾ ਮਿਲ ਸਕੇ ਲਾਡੋਵਾਲ ਟੋਲ ਪਲਾਜ਼ਾ ਪਾਰ ਕਰਨ ਦਾ। ਪਰ ਇਸੇ ਵਿਚਕਾਰ ਪੁਲਿਸ ਵੱਲੋਂ ਵੀ ਲਗਾਤਾਰ ਹੀ ਟਰੱਕ ਯੂਨੀਅਨ ਦੇ ਪ੍ਰਧਾਨ ਦੇ ਨਾਲ ਮੀਟਿੰਗ ਕਰਕੇ, ਗੱਲਬਾਤ ਕਰਕੇ ਲਾਡੋਵਾਲ ਟੋਲ ਪਲਾਜ਼ਾ ਨੂੰ ਖੋਲ੍ਹਣ ਦੇ ਲਈ ਲਗਾਤਾਰ ਯਤਨ ਕੋਸ਼ਿਸ਼ਾਂ ਵੀ ਕੀਤੀਆਂ ਜਾ ਰਹੀਆਂ ਸੀ। ਪਰ ਇਸੇ ਵਿਚਕਾਰ ਜਦੋਂ ਇੱਕ ਐਂਬੂਲੈਂਸ ਜਿਸ ਨੂੰ ਰਾਸਤਾ ਨਹੀਂ ਮਿਲਦਾ ਹੈ, ਉਸ ਤੇ ਅ, ਜ਼ਿਆਦਾ ਦੇਰ ਜਾਮ 'ਚ ਖੜੇ ਹੋਣ ਤੋਂ ਹੋਣ ਦੇ ਕਾਰਨ ਜਿਹੜੇ ਪੁਲਿਸ ਵਾਲੇ ਹੁੰਦੇ ਨੇ ਉਹ ਗੁੱਸਾ ਹੋ ਜਾਂਦੇ ਨੇ, ਜਿਸ ਤੋਂ ਬਾਅਦ ਮੌਕੇ ਤੇ ਹੀ ਸਾਰੇ ਜਿ- ਅ, ਜਿੰਨਾ ਵੀ ਰਸ਼ ਸੀ, ਟਰੱਕ ਯੂਨੀਅਨ ਦੇ ਵੱਲੋਂ ਜਿੰਨਾ ਜ਼ਿਆਦਾ ਪੈਮਾਨੇ ਤੇ ਲੋਕਾਂ ਨੂੰ ਇਕੱਠਾ ਕਰਕੇ ਅ, ਧਰਨਾ ਲਗਾਇਆ ਗਿਆ ਸੀ, ਸਾਰਾ ਲਾਠੀ ਚਾਰਜ ਕਰਕੇ ਚੁਕਵਾ ਦਿੱਤਾ ਜਾਂਦਾ। ਤਾਂ ਦੱਸ ਦਈਏ ਕਿ ਮੌਕੇ ਤੇ ਐਸਪੀ ਰਮਨਦੀਪ ਸਿੰਘ ਭੁੱਲਰ ਵੱਲੋਂ ਪਹਿਲਾਂ ਕਾਫੀ ਲੰਬੇ ਸਮੇਂ ਤੱਕ ਟਰੱਕ ਯੂਨੀਅਨ ਦੇ ਪ੍ਰਧਾਨ ਨਾਲ ਗੱਲਬਾਤ ਕੀਤੀ ਜਾਂਦੀ ਹੈ ਤਾਂ ਜੋ ਜਲਦ ਤੋਂ ਜਲਦ ਧਰਨਾ ਉਠਵਾਇਆ ਜਾ ਸਕੇ। ਪਰ ਕਾਫੀ ਲੰਬੇ ਸਮੇਂ ਦੇ ਇੰਤਜ਼ਾਰ ਤੋਂ ਬਾਅਦ ਵੀ ਜਦੋਂ ਇਹ ਧਰਨਾ ਨਹੀਂ ਉੱਠ ਚੁੱਕਿਆ ਜਾਂਦਾ ਤਾਂ ਮੌਕੇ ਤੇ ਉਹਨਾਂ ਵੱਲੋਂ ਲਾਠੀ ਚਾਰਜ ਕਰਵਾ ਦਿੱਤਾ ਜਾਂਦਾ ਹੈ ਤੇ ਜਿਸ ਤੋਂ ਬਾਅਦ ਟਰੱਕ ਯੂਨੀਅਨ ਦੇ ਪ੍ਰਧਾਨ ਨੂੰ ਗ੍ਰਿਫਤਾਰ ਕਰ ਲਿੱਤਾ ਜਾਂਦਾ ਹੈ ਤੇ ਮੌਕੇ ਤੇ ਹੀ ਉਸ ਨੂੰ ਗੱਡੀ 'ਚ ਬਿਠਾ ਕੇ ਥਾਣੇ ਲਿਜਾਇਆ ਜਾਂਦਾ ਹੈ ਤੇ ਇਹ ਵੀ ਕਿਹਾ ਜਾਂਦਾ ਹੈ ਐਸਪੀ ਭੁੱਲਰ ਵੱਲੋਂ ਕਿ ਇਹਨਾਂ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ। ਤੇ ਇਸ ਦੇ ਨਾਲ ਹੀ ਉਹਨਾਂ ਵੱਲੋਂ ਇਹ ਵੀ ਕਹਿ ਦਿੱਤਾ ਗਿਆ ਹੈ ਕਿ ਧਰਨਾ ਅ, ਧਰਨਾ ਲਾਉਣਾ ਤੇ ਆਪਣੇ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰਨਾ ਡੈਮੋਕ੍ਰੈਟਿਕ ਰੂਲ ਹੈ, ਪਰ ਇਸੇ ਵਿਚਕਾਰ ਦੂਜੇ ਲੋਕਾਂ ਨੂੰ ਜਿਸ ਕਾਰਨ ਪਰੇਸ਼ਾਨੀ ਹੋ ਰਹੀ ਹੈ, ਇਸ ਦੇ ਚੱਲਦਿਆਂ ਅਸੀਂ ਜ਼ਿਆਦਾ ਦੇਰ ਤੱਕ ਲਾਡੋਵਾਲ ਟੋਲ ਪਲਾਜ਼ਾ ਨੂੰ ਬੰਦ ਨਹੀਂ ਰੱਖਣ ਦੇ ਸਕਦੇ, ਕਿਉਂਕਿ ਕਈ ਐਂਬੂਲੈਂਸਾਂ ਵੀ, ਕਈ ਮਰੀਜ਼ ਵੀ ਐਂਬੂਲੈਂਸਾਂ ਦੇ ਵਿੱਚ ਆਪਣੇ ਅ, ਰ- ਰਾਸਤਾ ਜਾਮ ਹੋਣ ਕਰਕੇ ਉਹਨਾਂ ਨੂੰ ਰਾਸਤਾ ਨਹੀਂ ਮਿਲ ਰਿਹਾ ਲੰਘ- ਲੰਘਣ ਦੇ ਵਾਸਤੇ, ਜਿਸ ਕਰਕੇ ਉਹਨਾਂ ਨੂੰ ਇਹ ਲਾਡੋਵਾਲ ਟੋਲ ਪਲਾਜ਼ਾ ਜਲਦ ਤੋਂ ਜਲਦ ਖੁਲਵਾਉਣਾ ਪੈ ਰਿਹਾ। ਤਾਂ ਮੌਕੇ ਦੀਆਂ ਤਸਵੀਰਾਂ ਵੀ ਇੱਕ ਵਾਰ ਤੁਹਾਨੂੰ ਜ਼ਰੂਰ ਦਿਖਾ ਦਿੰਨੇ ਆ ਇਸ ਵੇਲੇ ਦੀ।
ਹਾਂ ਸਰ, ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਮੀਟਿੰਗ ਹੋਈ ਹੈ ਜੀ, ਕੀ ਫੈਸਲਾ ਨਿਕਲਿਆ ਜੀ?
ਫੈਸਲਾ ਕੀ ਹੋਣਾ, ਪ੍ਰਸ਼ਾਸਨ ਅਧਿਕਾਰੀ ਤੇ ਕੋਈ ਗੱਲ ਨਹੀਂ ਕਰਨ ਨੂੰ ਤਿਆਰ, ਉਹ ਤਾਂ ਦਬਕੇ ਮਾਰੇ ਫਟਾਫਟ ਦੋ ਮਿੰਟ 'ਚ ਖੋਲ ਦੇਣੇ ਸੀ, ਖੁਲਵਾ ਲੈਣਾ। ਚਲੋ ਖੁਲਵਾਉਣਾ ਸਰਕਾਰ ਦਾ ਕੰਮ ਹੈ, ਫਿਰ ਖੁਲਵਾ ਲਵੇ, ਫਿਰ ਕੀ ਰੌਲਾ ਆ। ਗੱਲਬਾਤ ਕੀਤੀ ਜਾਂਦੀ ਹੈ, ਅਸੀਂ ਕਹਿ ਕੀ ਰਹੇ ਹਾਂ, ਮੰਤਰੀ ਦੇ ਬਿਆਨ ਦੇ ਦਿਓ ਵੀ ਲੇਬਰ ਦੀ ਪਾਲਿਸੀ ਜਿਹੜੀ ਹੈਗੀ ਆ ਲੇਬਰ ਦੀ ਅਲੱਗ ਹੋਊਗੀ, ਟਰੱਕਾਂ ਦੀ ਅਲੱਗ ਹੋਊਗੀ। ਦੂਜਾ ਸੀਐਮ ਸਾਹਿਬ ਨਾਲ ਮੀਟਿੰਗ ਰਖਾ ਦਿਓ। ਅਸੀਂ ਦੋਨਾਂ ਦੀ ਇੱਕ ਮੰਗ ਕੀਤੀ, ਪਰ ਹੁਣ ਉਹ ਮੰਨਣ ਨੂੰ ਤਿਆਰ ਨਹੀਂ ਹੈ ਕਿ ਹੁਣ ਠੀਕ ਹੈ, ਜੋ ਸਰਕਾਰ ਕਹਿੰਦੀ ਆਪ ਖੁਲਵਾਉਣਾ ਖੁਲਾ ਲੈਣ। ਲਾਠੀਚਾਰਜ ਕਰਨਾ ਕੱਲ੍ਹ ਨੂੰ, ਕੋਈ ਗੱਲ ਨਹੀਂ, ਜੋ ਕਰਨਾ ਕਰਨ ਨੂੰ, ਉਹ ਸਰਕਾਰ ਦਾ ਕੰਮ ਹੈ।
ਤੁਸੀਂ ਮਤਲਬ ਮੰਗਾਂ ਦੇ ਲੈ ਕੇ?
ਬਿਲਕੁਲ, ਅਸੀਂ ਤਾਂ ਮੰਗਾਂ ਦੇ ਅਸੀਂ ਤਾਂ ਪਿੱਛੇ ਹਟੇ ਸੀ ਵੀ ਆਹ ਦੋ ਗੱਲਾਂ ਹੈਗੀਆਂ, ਇੱਕ ਕੰਮ ਜਾਂ ਬਿਆਨ ਦਵਾ ਦਿਓ, ਸੀਐਮ ਸਾਹਿਬ ਦਾ ਬਿਆਨ ਦਵਾ ਦਿਓ, ਆਪਣੇ ਮੰਤਰੀ ਦੇ ਬਿਆਨ ਦਵਾ ਦਿਓ, ਨਹੀਂ ਸੀਐਮ ਸਾਹਿਬ ਨਾਲ ਮੀਟਿੰਗ ਫਿਕਸ ਕਰਾ ਦਿਓ। ਉਹ ਨਹੀਂ ਕੁਝ ਕੀਤਾ, ਹੁਣ ਅਸੀਂ ਕੀ ਕਰ ਸਕਦੇ ਤੇ?
ਤੁਸੀਂ ਡੀਸੀ ਮੈਡਮ ਦੀ ਮੰਗ ਕੀਤੀ ਸੀ ਵੀ ਇੱਥੇ ਆਉਣ ਦਾ?
ਨਹੀਂ, ਡੀਸੀ ਦੇ ਅਸੀਂ ਮੰਗ ਨਹੀਂ ਕਰਦੇ, ਅਸੀਂ ਕਹਿੰਦੇ ਚਾਹੇ ਐਸਪੀ ਸਾਹਿਬ ਕਹਿ ਦੇਣ, ਬਿਆਨ ਤਾਂ ਮੰਤਰੀ ਨੇ ਦੇਣਾ, ਚਿੱਠੀ ਜਾਰੀ ਕਰ ਦਿਓ, ਲੈਟਰ ਜਾਰੀ ਕਰ ਦੇਵੇ, ਬਿਆਨ ਆ ਗਿਆ। ਸੀਐਮ ਸਾਹਿਬ ਦੀ ਲੈਟਰ ਆ ਜਾਵੇ, ਮੀਟਿੰਗ ਫਿਕਸ ਹੋ ਗਈ ਤਾਂ ਵੀ ਚੱਲ ਜਾਊਗਾ।
ਅੱਛਾ, ਤੇ ਨਹੀਂ ਤਾਂ ਧਰਨਾ ਪ੍ਰਦਰਸ਼ਨ ਇਦਾਂ ਹੀ ਹੈ?
ਐਵੇਂ ਜਾਰੀ ਰਹੂਗਾ ਜੀ, ਟੋਲ ਪਲਾਜ਼ਾ ਫ੍ਰੀ ਰਹਿਣਗੇ ਤੇ ਜਾਰੀ ਰਹੂਗਾ।
ਜਿਹਦਾ ਨੁਕਸਾਨ ਹੁੰਦਾ ਉਹਦਾ ਫਰਜ਼ ਜ਼ਿੰਮੇਵਾਰ ਆ।
ਆ ਲਓ ਯਾਰ, ਇਹਦਾ ਮਾਈਕ ਜਾਂ ਫੜੋ। ਬੇਨਤੀ ਸੁਣੋ, ਮੈਂ ਕਿਸੇ ਨਾਲ ਗੱਲ ਕਰਦਾ, ਤੁਹਾਡੇ ਨਾਲ ਮੈਂ ਗੱਲਾਂ ਹੀ ਕਰੀ ਜਾਂਦਾ।
ਉਹ ਜਿਹੜੇ ਮੇਰੇ ਵੀਰ ਇੱਧਰ ਤਮਾਸ਼ਾ ਦੇਖਦੇ ਆ ਲਾਈਨ ਲਾ ਕੇ ਲੰਗਰ ਦੇ, ਇੱਧਰ ਆਓ। ਇੱਧਰ ਆਪਾਂ ਕੀ ਦੇਖਣ ਆਏ ਆ?